ਘੱਟ ਗਿਣਤੀ ਹੋਣ ਕਰਕੇ ਹਮੇਸ਼ਾ ਹੀ ਜਿਹੜੀ ਉੱਥੇ ਰੂਲਿੰਗ ਪਾਰਟੀ ਹੁੰਦੀ ਹੈ, ਵਿਸ਼ੇਸ਼ ਕਰ BJP, ਇਹਨੇ ਹਮੇਸ਼ਾ ਸਿੱਖਾਂ ਦਾ ਧੱਕਾ ਕੀਤਾ। ਸਾਡੀ ਲੜਾਈ ਹੈ ਸਿਰਫ ਸਿਧਾਂਤਕ ਲੜਾਈ ਹੈ, ਨਾ ਕੋਈ ਦੇਸ਼ ਤੋੜਨ ਦੀ ਗੱਲ ਹੈ, ਨਾ ਕੋਈ ਹੋਰ ਗੱਲ ਹੈ। ਅਸੀਂ ਉਹਨਾਂ ਨੀਤੀਆਂ ਦਾ ਵਿਰੋਧ ਕਰਦੇ ਹਾਂ ਜਿਹੜੀ ਨੀਤੀਆਂ BJP ਦੀਆਂ ਦੇਸ਼ 'ਚ ਨਫ਼ਰਤ ਫੈਲਾ ਰਹੀਆਂ, ਜਿਹੜੀ ਦੇਸ਼ ਭਾਈਚਾਰਕ ਸਾਂਝ ਤੋੜ ਰਹੀ ਹੈ। ਜਦੋਂ ਜਦੋਂ ਵੀ BJP ਨਫ਼ਰਤ ਫੈਲਾਏਗੀ, ਅਸੀਂ ਗੱਲ ਦਾ ਵਿਰੋਧ ਕਰਦੇ ਹਾਂ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਕਿਹਾ ਸਰਬੱਤ ਦੇ ਭਲੇ ਦੀ ਗੱਲ ਕਹੀ ਹੈ, ਮਾਨਸ ਕੀ ਜਾਤ ਸਭ ਇੱਕ ਪਹਿਚਾਣਬੇ ਦੀ ਗੱਲ ਕਹੀ ਹੈ।
ਇੱਕ ਹੀ ਪਹਿਚਾਨ।
BJP ਦਾ ਫੰਡਾ ਬੜਾ ਕਲੀਅਰ ਹੈ ਕਿ BJP ਨੇ ਵੇਖ ਲਿਆ ਵੀ ਕਾਂਗਰਸ ਨੇ ਸਿੱਖਾਂ ਦੇ ਦਰਬਾਰ ਸਾਹਿਬ ਢਾਲੇ, ਧਰਮ ਸਥਾਨ ਢਾਲੇ, ਟੈਂਕ ਚਾੜ੍ਹਤੇ, ਤੋਪਾਂ ਚਾੜ੍ਹਤੀਆਂ, ਲੋਥਾਂ ਦੇ ਢੇਰ ਲਾਤੇ, ਗਲਾਂ ਟਾਇਰ ਪਾ ਕੇ ਛੱਡਦੇ, ਕੌਮ ਮੁੱਕੀ ਨਹੀਂ ਗਈ। ਜੇ ਮੁਕਾਉਣਾ ਹੈ ਇਹਨਾਂ ਨੂੰ ਸਿਧਾਂਤਕ ਤੌਰ ਤੇ ਮਾਰੋ। ਜੇ ਸਿਧਾਂਤ ਤੋਂ ਟੁੱਟਣਗੇ, ਜਦੋਂ ਸਿੱਖ ਸਿਧਾਂਤ ਤੋਂ ਟੁੱਟ ਗਿਆ, ਸਿੱਖ ਮਰ ਜਾਊਗਾ। ਇਸ ਕਰਕੇ ਇਹ ਸਿੱਖਾਂ ਦੇ ਸਿਧਾਂਤਾਂ ਤੇ ਵਾਰ ਕਰਦੇ। ਦੂਜੇ ਬੰਨੇ ਇਹ ਖੁੱਲ੍ਹ ਕੇ ਆ ਗਈ ਜਦੋਂ ਸਾਡਾ ਵਿਰੋਧ ਸ਼ੁਰੂ ਹੋਇਆ ਰਾਜਸਥਾਨ 'ਚ, ਜਦੋਂ ਰਾਜਸਥਾਨ ਦੇ ਚੁਣਾਵ ਸੀਗੇ ਵਿਧਾਨ ਸਭਾ ਦੇ, ਤੇ BJP ਨੇ ਆਪਣੀ ਬੜੀ ਮਨਸ਼ਾ ਆਪਣੀ ਸਟੇਜ ਤੋਂ ਕਲੀਅਰ ਕਰਤੀ ਸੀਗੀ, ਜੇ ਸਾਡੀ ਸਰਕਾਰ ਬਣੀ ਤੇ ਗੁਰਦੁਆਰੇ ਨਸੂਰ ਬਣ ਚੁੱਕੇ ਆ, ਅਸੀਂ ਉਹ ਢਹਿ ਢੇਰੀ ਕਰ ਦਾਂਗੇ। ਉਦੋਂ ਇੱਕ ਨੇ ਗੱਲ ਕਹੀ, ਸਾਨੂੰ ਬੜਾ ਦਿਲ ਦੁਖਿਆ ਹਰੇਕ ਸਿੱਖ ਦਾ, ਸਿੱਖ ਨਹੀਂ ਹਰ ਗੁਰੂ ਨਾਨਕ ਨਾਮ ਦੇ ਸੰਗਤ ਦਾ ਸਿੱਖ ਦੁਖਿਆ।
ਸੰਗਤ ਦਾ, ਬਿਲਕੁਲ ਬਿਲਕੁਲ।
ਜਦੋਂ ਉਹਨੇ ਵੇਖਿਆ ਵੀ ਯੋਗੀ ਆਦਿੱਤਿਆਨਾਥ ਨੇ ਤੇ ਬਾਬਾ ਬਾਲਕ ਨਾਥ ਤਾੜੀਆਂ ਮਾਰੀਆਂ, ਇਹ ਬੜੀ ਵੱਡੀ ਪੀੜਾ ਸੀਗੀ ਵੀ ਇੱਕ ਬੰਦਾ ਤਾਂ ਚਲੋ ਕਹਿ ਰਿਹਾ ਤੇ ਤੁਸੀਂ ਇੱਕ ਪਾਰਟੀ ਦੇ ਮੁਖੀ ਹੋ, ਤੁਸੀਂ ਇੱਕ ਸਰਕਾਰ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਤੁਸੀਂ ਤਾੜੀਆਂ ਮਾਰ ਰਹੇ ਹੋ। ਉਹਦੇ ਬਾਰੇ ਅਸੀਂ ਫਿਰ ਖੁੱਲ੍ਹ ਕੇ ਵਿਰੋਧ ਕੀਤਾ, ਕਿਉਂਕਿ ਜੇ ਧਰਮ ਸਥਾਨ ਜਿਹੜੇ ਮਾਨਵਤਾ ਦੀ ਗੱਲ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਸਾਂਝੀਵਾਲਤਾ ਦੀ ਗੱਲ ਕਰਦੇ ਆ, ਜੇ ਭਾਰਤੀ ਜਨਤਾ ਪਾਰਟੀ ਉਹਦੇ ਤੋੜਨ ਦੇ ਐਲਾਨ ਕਰ ਰਹੀ ਹੈ ਤੇ ਆਗੂ ਤਾੜੀਆਂ ਮਾਰ ਰਹੇ ਆ, ਤੇ ਸਾਨੂੰ ਉਹੀ ਸਰਕਾਰ ਨਹੀਂ ਚਾਹੀਦੀ ਸੀ। ਅਸੀਂ ਉਹਦਾ ਪਬਲਿਕਲੀ ਬੜਾ ਵਿਰੋਧ ਕੀਤਾ। ਵਿਰੋਧ ਕਰਨ ਦਾ ਨਤੀਜਾ ਹੋਇਆ ਕਿ 11 ਵਿੱਚੋਂ ਸਾਡੇ ਗੰਗਾ ਨਗਰ ਸਿੱਖ ਬੈਲਟ ਹੈਗੀ ਹੈ, 11 ਚ 9 ਸੀਟਾਂ BJP ਹਾਰ ਗਈ। ਹਾਰ ਗਈ ਤੇ ਉਹਨਾਂ ਨੂੰ ਬੜੀ ਪੀੜਾ ਹੋਈ ਵੀ ਸਿੱਖ ਜਥੇਬੰਦੀਆਂ ਜਿਨ੍ਹਾਂ ਨੇ ਸਾਡੇ ਹਾਰ ਦਾ ਮੁੱਖ ਕਾਰਨ ਇਹੀ ਹੈ।
ਵਿਰੋਧ ਕੀਤਾ ਲੱਗਦਾ ਤੁਸੀਂ ਤੇ ਤਾਂ ਕਰਕੇ ਹਾਰੇ।
ਵਿਰੋਧ ਅਸੀਂ ਬੜਾ ਖੁੱਲ੍ਹਾ ਵਿਰੋਧ ਕੀਤਾ ਜੀ, ਮੁਖਰ ਹੋ ਕੇ ਵਿਰੋਧ ਕੀਤਾ।
ਹੂੰ ਹੂੰ।
ਅਸੀਂ ਸੋਸ਼ਲ ਮੀਡੀਆ ਰਾਹੀਂ, ਸਟੇਜਾਂ ਰਾਹੀਂ, ਪਿੰਡ ਜਾ ਜਾ ਵਿਰੋਧ ਕੀਤਾ ਵੀ ਨਹੀਂ। ਹਾਲਾਂਕਿ ਕਾਂਗਰਸ ਕੋਈ ਚੰਗੀ ਪਾਰਟੀ ਨਹੀਂ ਗੀ। ਅੱਜ ਦੀ ਸਥਿਤੀ ਵਿੱਚ ਕਾਂਗਰਸ ਛੋਟੀ ਦੁਸ਼ਮਣ ਹੈ, BJP ਵੱਡੀ ਦੁਸ਼ਮਣ ਹੈ। ਅਸੀਂ BJP ਨੂੰ ਹਰਾਇਆ ਕਿਉਂਕਿ BJP ਇੱਕ ਬੜੀ ਵੱਡੀ ਤਾਕਤ ਬਣਦੀ ਜਾ ਰਹੀ ਸੀਗੀ, ਜਿਹੜੀ ਘੱਟ ਗਿਣਤੀਆਂ 'ਤੇ ਘਾਤਕ ਹੁੰਦੀ ਜਾ ਰਹੀ ਸੀ। ਸਿਧਾਂਤ ਪੱਖੋਂ ਮਾਰਨ ਵਾਸਤੇ ਇਹਨਾਂ ਨੇ ਇੱਕ ਸਮਾਗਮ ਰੱਖਿਆ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਤਾਬਦੀ ਤੇ, ਕਿ ਮਾਧੋ ਦਾਸ ਬੈਰਾਗੀ, ਬੈਰਾਗੀ ਸੰਪਰਦਾ ਦੇ ਪ੍ਰਮੁੱਖ ਮਾਧੋ ਦਾਸ ਬੈਰਾਗੀ, ਵੀ ਸਾਡੀ ਹੋਂਦ ਨੂੰ ਹੀ ਖਤਰੇ ਪਾ ਰਹੇ, ਸਾਡੇ ਜਰਨੈਲ ਹੋਂਦ ਨੂੰ ਹੀ ਇਹ ਤੋੜ ਫੋੜ ਕਰੀ ਜਾਂਦੇ ਆ। ਇਹ ਸਾਡੀਆਂ ਲੜਾਈਆਂ ਸ਼ੁਰੂ ਹੋਈਆਂ।